ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰਿਆਂ ਦਾ? ਤੁਸੀਂ ਜਿਹੜੀ ਇਹ ਵੀਡੀਓ ਦੇ ਵਿੱਚ ਘਰ ਦੇਖ ਰਹੇ ਹੋ, ਇਹ ਨਾ ਝੋਪੜੀ ਟਾਈਪ ਘਰ ਪਾਇਆ ਹੋਇਆ ਸੀਗਾ। ਬਾਈ ਨੇ ਬੜੀ ਹੀ ਮਿਹਨਤ ਨਾਲ ਯਾਰ ਇੱਕ ਪਲਾਟ ਖਰੀਦਿਆ ਸੀ, ਪਾਉਣ ਦੀ ਹਲੇ ਗੁੰਜਾਇਸ਼ ਨਹੀਂ ਸੀਗੀ, ਤਾਂ ਕਰਕੇ ਬਾਈ ਨੇ ਪਰਾਲੀ ਦੇ ਨਾਲ ਤਰਪਾਲ ਪਾ ਕੇ ਇੱਕ ਛੋਟੀ ਜਿਹੀ ਝੋਪੜੀ ਬਣਾਈ ਹੋਈ ਸੀਗੀ। ਇਹਦੇ ਵਿੱਚ ਦੋ ਪਰਿਵਾਰ ਰਹਿ ਰਹੇ ਸੀਗੇ, ਦੋਨੋਂ ਭਾਈ ਸੀਗੇ ਆਪਸ 'ਚ। ਬਾਈ ਟਾਇਰਾਂ ਦਾ ਕੰਮ ਕਰਦਾ ਏ, ਟਾਇਰ ਪੈਂਚਰਾਂ ਦਾ, ਕਿਸੇ ਦੀ ਸ਼ਾਪ ਤੇ। ਪਰ ਉੱਪਰ ਨੂੰ ਬਿਜਲੀ ਦੀਆਂ ਤਾਰਾਂ ਜਾਣ ਕਰਕੇ, ਸ਼ਾਰਟ ਸਰਕਟ ਹੋਣ ਕਰਕੇ ਨਾ ਬਾਈ ਦੇ ਘਰ ਨੂੰ ਅੱਗ ਲੱਗ ਗਈ। ਮਤਲਬ ਝੋਪੜੀ ਨੂੰ ਅੱਗ ਲੱਗਣ ਕਰਕੇ ਨਾ ਘਰ ਦਾ ਸਾਰਾ A to Z ਸਮਾਨ ਜਲ ਗਿਆ। ਸਾਈਕਲ ਕੀ, ਮੋਟਰਸਾਈਕਲ ਕੀ, ਫਰਿੱਜ ਕੀ, ਹਰ ਇੱਕ ਚੀਜ਼, ਪੱਖਾ ਕੀ, ਕੂਲਰ ਕੀ, ਭਾਂਡੇ ਤੱਕ ਨਹੀਂ ਵੀਰੇ ਦੇ ਬਚੇ। ਬੜਾ ਹੀ ਯਾਰ ਬਹੁਤ ਮਤਲਬ ਜ਼ਿਆਦਾ ਵੀਰੇ ਦਾ ਨੁਕਸਾਨ ਹੋਇਆ। ਇਹ ਜਿਹੜਾ ਤੁਸੀਂ ਸਾਹਮਣੇ ਮੋਟਰਸਾਈਕਲ ਦੇਖ ਰਹੇ ਹੋ, ਇਹ 'ਤੇ ਰੋਟੀ ਦਾ ਡੱਬਾ ਟੰਗਿਆ ਹੋਇਆ ਸੀਗਾ ਬਾਈ ਨੇ ਕੰਮ ਤੇ ਜਾਣ ਲਈ। ਮਤਲਬ ਬੜੀ ਹੀ ਬੁਰੀ ਹਾਲਤ ਨਾਲ ਜਲਿਆ। ਤੇ ਸਾਰੇ ਵੀਰਾਂ ਨੂੰ ਯਾਰ ਰਿਕੁਐਸਟ ਆ, ਜੇ ਹੋ ਸਕੇ ਤਾਂ ਵੀਰ ਦੀ ਮਦਦ ਕਰੋ। ਇਹ ਸਨੌਰ ਰੋਡ ਦੇ ਉੱਤੇ।